ਦੀ ਔਰਤ ਦੇ ਨਾਲ ਵੱਡੀ ਘਟਨਾ ਵਾਪਰੀ ਹੈ। ਜੀ ਹਾਂ, ਅ, ਇਹ ਖਬਰ ਧਿਆਨ ਦੇ ਨਾਲ ਦੇਖ ਲਿਓ, ਕਿਉਂਕਿ ਸੈਰ ਤਾਂ ਹਰ ਕੋਈ ਕਰਦਾ ਹੈ, ਆਪਣੇ ਘਰਾਂ ਤੋਂ ਬਾਹਰ ਗਲੀ ਦੇ ਵਿੱਚ, ਪਾਰਕਾਂ ਦੇ ਵਿੱਚ ਸੈਰ ਕਰਦਾ ਹੈ। ਤਾਂ ਆਹ ਖਬਰ ਤੁਹਾਨੂੰ ਹੈਰਾਨ ਕਰ ਦੇਵੇਗੀ, ਤੁਹਾਡੇ ਵੀ ਹੋਸ਼ ਉਡਾ ਕੇ ਰੱਖ ਦੇਵੇਗੀ ਆਹ ਖਬਰ। ਆ ਦੇਖ ਸਕਦੇ ਹੋ, ਇੱਕ ਔਰਤ ਗਲੀ ਦੇ ਵਿੱਚ ਸੈਰ ਕਰਦੀ ਹੁੰਦੀ ਹੈ ਤੇ ਮਗਰ ਲੁਟੇਰਾ ਜਿਹੜਾ ਆ ਉਹ ਪਿੱਛਾ ਕਰਦਾ ਆਉਂਦਾ ਹੈ ਕਿ ਸੈਰ ਕਰਦੀ ਹੈ ਕਿ ਕਿਹੜਾ ਵੇਲਾ ਹੈ, ਮੌਕਾ ਮਿਲ ਜੇ ਮੈਨੂੰ, ਮੌਕਾ ਦੇਖ ਕੇ ਤੇ ਮੈਂ ਵਾਲੀਆਂ ਨੂੰ ਝਪੱਟਾ ਮਾਰ ਕੇ ਤੇ ਕੰਨਾਂ ਤੋਂ ਖੋਹ ਕੇ ਲੈ ਜਾਵਾਂ। ਤਾਂ ਤਸਵੀਰਾਂ ਦੇ ਵਿੱਚ ਕੈਦ ਹੋ ਚੁੱਕਿਆ ਹੈ ਇਹ ਪੂਰੇ ਦਾ ਪੂਰਾ ਮੰਜ਼ਰ, ਕਿਉਂਕਿ ਸੀਸੀਟੀਵੀ ਤਾਂ ਹਰੇਕ ਗਲੀ ਦੇ ਵਿੱਚ ਲੱਗੇ ਹੁੰਦੇ ਆ, ਹਰੇਕ ਘਰ ਦੇ ਬਾਹਰ ਸੀਸੀਟੀਵੀ ਲੱਗੇ ਹੁੰਦੇ ਆ। ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਤੌਰ ਤੇ ਸ਼ਾਮ ਨੂੰ, ਸਵੇਰੇ ਅ, ਔਰਤਾਂ ਹੋਣ ਚਾਹੇ ਮਰਦ ਹੋਣ, ਉਹ ਸੈਰ ਕਰਦੇ ਨੇ। ਸੈਰ ਉਹਨਾਂ ਨੇ ਕਰਨੀ ਹੀ ਹੁੰਦੀ ਹੈ, ਉਹਨਾਂ ਦੀ ਰੂਟੀਨ ਹੁੰਦੀ ਹੈ। ਔਰ ਜੇਕਰ ਤੁਸੀਂ ਸੈਰ ਤੇ ਵੀ ਸੁਰੱਖਿਅਤ ਨਹੀਂ ਹੋ, ਸੈਰ ਕਰਨ ਜਾਂਦੇ ਹੋ, ਤਾਂ ਫਿਰ ਅ, ਅੱਜ ਦੇ ਹੁਣ ਦੇ ਟਾਈਮ ਦੇ ਵਿੱਚ ਸੁਰੱਖਿਅਤ ਕੌਣ ਹੈ, ਇਹ ਵੀ ਵੱਡਾ ਸਵਾਲ ਹੈ। ਔਰ ਜੇਕਰ ਤੁਸੀਂ ਸੈਰ ਕਰਦੇ ਸਮੇਂ ਵੀ ਇਨਸਿਕਿਉਰ ਹੋ, ਤੁਹਾਡੀ ਕੋਈ ਸੇਫਟੀ ਨਹੀਂ ਹੈ, ਤੇ ਇਸ ਦੇ ਵਾਸਤੇ ਕੌਣ ਜ਼ਿੰਮੇਵਾਰ ਹੈ? ਤਾਂ ਸੈਰ ਕਰ ਰਹੀ ਹੁੰਦੀ ਹੈ ਔਰਤ, ਬਲਕਿ ਇਹ ਕੋਈ ਖੁੱਲੀ ਪਲੇਸ ਵੀ ਨਹੀਂ ਹੈ ਕਿ ਜਿੱਥੇ ਕੋਈ ਅ, ਆਉਂਦਾ ਜਾਂਦਾ ਹੀ ਨਾ ਹੋਵੇ, ਬਲਕਿ ਇਹ ਇੱਕ ਘਰਾਂ ਦੇ ਵਿੱਚ ਘਰ ਹੈ ਔਰ ਗਲੀ ਹੈ। ਦੇਖ ਸਕਦੇ ਹੋ ਤੁਸੀਂ, ਜਿਵੇਂ ਮੁਹੱਲੇ ਹੁੰਦੇ ਹੈ, ਗਲੀ ਹੈ, ਉੱਥੇ ਔਰਤ ਸੈਰ ਕਰਦੀ ਹੈ ਔਰ ਬਕਾਇਦਾ ਆਉਂਦੇ ਜਾਂਦੇ ਲੋਕ ਵੀ ਲੰਘ ਰਹੇ ਹੈ ਔਰ ਲੋਕ ਵੀ ਇੱਥੋਂ ਤਮਾਸ਼ਾ ਦੇਖ ਰਹੇ ਆ। ਉਹ ਵੀ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਅ, ਇੱਕ ਪਾਸੇ ਲੁੱਟ ਹੋ ਰਹੀ ਹੈ ਤੇ ਦੂਸਰੇ ਪਾਸੇ ਬਾਈਕ ਤੇ ਜਾਂਦਾ ਵਿਅਕਤੀ ਦੇਖ ਰਿਹਾ ਕਿ ਇਹ ਕੀ ਹੋ ਰਿਹਾ ਹੈ। ਉਹਨੂੰ ਇਹ ਨਹੀਂ ਹੈ ਕਿ ਮੈਂ ਛਡਾਵਾਂ, ਦੇਖਾਂ ਵੀ ਕੀ ਹੋ ਰਿਹਾ ਹੈ। ਤਾਂ ਇਹ ਅੱਜ ਦਾ ਸਮਾਂ ਹੈ, ਇੱਕ ਪਾਸੇ ਤੁਹਾਡੇ ਨਾਲ ਲੁੱਟ ਹੋ ਰਹੀ ਹੈ ਤੇ ਦੂਸਰੇ ਨੂੰ ਕੋਈ ਮਤਲਬ ਨਹੀਂ ਹੈ, ਦੂਸਰਾ ਤੁਹਾਨੂੰ ਦੇਖ ਕੇ ਤੇ ਲਾਗੇ ਦੀ ਲੰਘ ਜੇਗਾ, ਉਹਦੇ ਵੱਲੋਂ ਜੋ ਮਰਜ਼ੀ ਹੋ ਜੇ। ਤਾਂ ਇਹ ਤਸਵੀਰ ਹੈ ਖੰਨਾ ਦੇ ਅ, ਲੋਹਾ ਨਗਰੀ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਮੁਹੱਲੇ ਦੇ ਵਿੱਚ ਇੱਕ ਔਰਤ ਜਿਹੜੀ ਹੈ ਸੈਰ ਕਰ ਰਹੀ ਹੁੰਦੀ ਹੈ, ਤਾਂ ਪਰ ਉਹਦਾ ਪਿੱਛਾ ਇੱਕ ਚੋਰ ਕਰ ਰਿਹਾ ਹੈ, ਇੱਕ ਲੁਟੇਰਾ ਕਰ ਰਿਹਾ ਹੈ, ਜਿਹਦੀ ਉਸ ਨੂੰ ਭਿਣਕ ਵੀ ਨਹੀਂ ਹੈ, ਕਿਉਂਕਿ ਉਹ ਆਮ ਦੀ ਤਰ੍ਹਾਂ ਉਹਦੀ ਰੂਟੀਨ ਹੋਣੀ ਹੈ ਕਿ ਚਲੋ ਮੈਂ ਸੈਰ ਤੇ ਜਾਵਾਂਗੀ, ਸੈਰ ਕਰਕੇ ਆਪਣੇ ਘਰੇ ਆ ਜਾਵਾਂਗੀ। ਉਹਨੂੰ ਕੀ ਪਤਾ ਸੀ ਕਿ ਮੇਰਾ ਪਿੱਛਾ ਇੱਕ ਲੁਟੇਰਾ ਕਰ ਰਿਹਾ ਹੈ ਤੇ ਉਸਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੈ। ਉਹੀ ਹੋਇਆ ਹੈ। ਅ, ਜਦੋਂ ਮੌਕਾ ਮਿਲਿਆ, ਮੌਕਾ ਦੇਖ ਕੇ ਤੇ ਉਸ ਲੁਟੇਰੇ ਨੇ ਅ, ਕੰਨਾਂ ਨੂੰ ਝਪੱਟੇ ਜਿਹੜੇ ਆ ਉਸ ਔਰਤ ਦੇ ਮਾਰੇ ਤੇ ਵਾਲੀਆਂ ਖੋਹ ਕੇ ਲੈ ਗਿਆ। ਔਰ ਇੰਨਾ ਹੀ ਨਹੀਂ, ਜਦੋਂ ਔਰਤ ਨੇ ਰੌਲਾ ਪਾਇਆ ਜਾਂ ਅ, ਉਹਦੇ ਨਾਲ ਕੁਝ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਤਾਂ ਚਪੇੜਾਂ ਵੀ ਮਾਰ ਕੇ ਗਿਆ ਔਰਤ ਦੇ। ਤਾਂ ਦੇਖ ਸਕਦੇ ਹੋ ਤੁਸੀਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਘਟਨਾ ਕੈਦ ਹੋ ਚੁੱਕੀ ਹੈ। ਹਾਲਾਂਕਿ ਇੱਥੇ ਇੱਕ ਵਿਅਕਤੀ, ਇਹ ਦੇਖੋ ਤੁਸੀਂ, ਲੰਘਦਾ ਹੋਇਆ, ਹੈਲਮਟ ਪਾਇਆ ਹੈ, ਤਾਂ ਉਹ ਦੇਖ ਰਿਹਾ ਕਿ ਅੱਛਾ ਇਹ ਕੀ ਹੋ ਰਿਹਾ ਹੈ। ਇੱਕ ਅ, ਇੱਕ ਔਰਤ ਦੇ ਚਪੇੜਾਂ ਕੋਈ ਮਾਰ ਰਿਹਾ ਹੈ ਤਾਂ ਦੂਸਰਾ ਜਣਾ ਦੇਖ ਰਿਹਾ ਔਰ ਉੱਥੋਂ ਲੰਘ ਰਿਹਾ ਹੈ। ਇੱਥੋਂ ਇਨਸਾਨੀਅਤ ਦਾ ਵੀ ਪਤਾ ਚੱਲਦਾ ਹੈ ਕਿ ਤੁਹਾਡੇ ਨਾਲ ਅੱਜ ਕਿਸੇ ਨੂੰ ਵੀ ਮਤਲਬ ਨਹੀਂ ਰਹਿ ਗਿਆ। ਤੁਸੀਂ ਗਲੀ ਦੇ ਵਿੱਚ, ਸੜਕ ਦੇ ਵਿੱਚ ਮਰ ਰਹੇ ਹੋ, ਤੁਹਾਡੇ ਨਾਲ ਕੋਈ ਕੁਝ ਵੀ ਕਰ ਰਿਹਾ ਹੈ, ਤਾਂ ਅੱਜ ਕੱਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਅ, ਅੱਜ ਕੱਲ ਇਨਸਾਨੀਅਤ ਦੀ ਵੀ ਇਹ ਤਸਵੀਰ ਇੱਥੋਂ ਕਿਤੇ ਨਾ ਕਿਤੇ ਕਮੀ ਹੁੰਦੀ ਹੈ ਕਿ ਇਨਸਾਨੀਅਤ ਕਿੱਥੇ ਚਲੀ ਗਈ ਹੈ। ਤੁਸੀਂ ਅ, ਦੇਖ ਸਕਦੇ ਹੋ ਕਿ ਅ, ਫਰਜ਼ ਬਣਦਾ ਹੈ ਇੱਕ ਇਨਸਾਨੀਅਤ ਦੇ ਤੌਰ ਤੇ ਕਿ ਯਾਰ ਇੱਥੇ ਕੋਈ ਹੱਥੋਂ ਪਾਈ ਹੋ ਰਿਹਾ ਜਾਂ ਕੋਈ ਰੌਲਾ ਪੈ ਰਿਹਾ ਤਾਂ ਮੈਂ ਲਾਗੋਂ ਲੰਘ ਰਿਹਾ ਤਾਂ ਦੇਖਾਂ ਕਿ ਕੀ ਗੱਲਬਾਤ ਹੋਈ ਹੈ, ਤਾਂ ਸ਼ਾਇਦ ਉਸ ਔਰਤ ਦਾ ਇੱਥੇ ਭਲਾ ਵੀ ਹੋ ਜਾਂਦਾ, ਸ਼ਾਇਦ ਉਸ ਨੂੰ ਉਹਦੀਆਂ ਵਾਲੀਆਂ ਮਿਲ ਵੀ ਜਾਂਦੀਆਂ ਜੇ ਉਹ ਅ, ਲਾਗੋਂ ਲੰਘਦਾ ਹੋਇਆ ਬਾਈਕ ਸਵਾਰ ਮਦਦ ਕਰਦਾ। ਪਰ ਇਹ ਅ, ਕਿਤੇ ਨਾ ਕਿਤੇ ਇਨਸਾਨੀਅਤ ਦੀ ਵੀ ਕਮੀ ਹੈ। ਤੁਹਾਡੀ ਵੀ ਅਸੀਂ ਪ੍ਰਤੀਕਿਰਿਆ ਇਸ ਬਾਬਤ ਜਾਣਨੀ ਚਾਹਾਂਗੇ। ਕਮੈਂਟ ਬਾਕਸ ਦੇ ਵਿੱਚ ਆਪਣੀ ਪ੍ਰਤੀਕਿਰਿਆ ਸਾਂਝੀ ਕਰ ਸਕਦੇ ਹੋ, ਪਰ ਸੇਫਟੀ ਦੀ ਗੱਲ ਜ਼ਰੂਰ ਆਉਂਦੀ ਹੈ ਔਰ ਸੈਰ ਕਰਨ ਗਏ ਇੱਥੇ ਆਪਣੀ ਸਿਹਤ ਦਾ ਧਿਆਨ ਰੱਖਦੇ ਹਾਂ ਅਸੀਂ ਕਿ ਯਾਰ ਸਿਹਤ ਦਾ ਧਿਆਨ ਰੱਖਣਾ ਹੈ, ਸੈਰ ਕਰਨੀ ਹੈ ਦੋਨੋਂ ਟਾਈਮ, ਤਾਂ ਇਹ ਤਾਂ ਹੁਣ ਉਲਟਾ ਹੀ ਕਾਂਡ ਹੋ ਗਿਆ। ਬੰਦਾ ਸੈਰ ਦਾ ਧਿਆਨ ਰੱਖੇ, ਆਪਣੀ ਸਿਹਤ ਦਾ ਧਿਆਨ ਰੱਖੇ ਕਿ ਜਾਂ ਫਿਰ ਕੰਨਾਂ ਨੂੰ ਕੰਨਾਂ ਦਾ ਧਿਆਨ ਰੱਖੇ ਕਿ ਯਾਰ ਕੋਈ ਲਾਹ ਕੇ ਕੋਈ ਖੋਹ ਕੇ ਨਾ ਲੈ ਜੇ, ਤਾਂ ਬੰਦਾ ਸੇਫ ਕਿੱਥੇ ਹੈ ਫਿਰ? ਅੱਜ ਦੇ ਸਮੇਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਸੇਫਟੀ ਕਿੱਥੇ ਰਹਿ ਚੁੱਕੀ ਹੈ? ਤਾਂ ਇਹੀ ਇਸ ਔਰਤ ਦੇ ਨਾਲ ਹੋਇਆ ਹੈ। ਗਲੀ ਦੇ ਵਿੱਚ ਸੈਰ ਕਰਦੀ ਸੀ ਔਰ ਪਿੱਛਿਓਂ ਅ, ਜਿਹੜਾ ਅ, ਲੁਟੇਰਾ ਸੀਗਾ ਉਹ ਰੇਕੀ ਕਰਦਾ ਆ ਰਿਹਾ ਹੈ, ਧਿਆਨ ਰੱਖਦਾ ਹੈ ਔਰ ਜਦੋਂ ਹੀ ਉਸ ਨੂੰ ਮੌਕਾ ਮਿਲਦਾ ਹੈ ਤਾਂ ਵਾਲੀਆਂ ਖੋਹ ਕੇ ਤੇ ਔਰਤ ਦੇ ਚਪੇੜਾਂ ਮਾਰ ਕੇ ਤੇ ਉੱਥੋਂ ਫਰਾਰ ਹੋ ਜਾਂਦਾ ਹੈ। ਪੂਰੀ ਦੀ ਪੂਰੀ ਸੀਸੀਟੀਵੀ ਘਟਨਾ ਜਿਹੜੀ ਹੈ।